4082 ਕਿਊਸਿਕ ਪਾਣੀ ਇਹਨਾਂ ਨੇ ਮੰਗਿਆ, ਕਿਉਂਕਿ ਅਸੀਂ ਸਰਬੱਤ ਦਾ ਭਲਾ ਚਾਹੁਣ ਵਾਲੇ ਲੋਕ ਹਾਂ। ਪੰਜਾਬ ਰਿਸ਼ੀਆਂ, ਮੁਨੀਆਂ, ਗੁਰੂਆਂ, ਮਹਾਰਾਜ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ। ਅਸੀਂ ਸਾਡਾ ਗੁਆਂਢੀ ਪਾਣੀ ਕੰਨਿਓ ਤਰਸੇ, ਇਹ ਕੋਈ ਸਵਾਲ ਹੀ ਨਹੀਂ ਉੱਠਦਾ। ਸੋ ਅਸੀਂ ਇਹਨਾਂ ਨੇ 4082 ਕਿਊਸਿਕ ਮੰਗਿਆ ਤੇ 4000 ਕਿਊਸਿਕ ਪਾਣੀ ਹੈ ਜਿਹੜਾ ਉਹ 4 ਤਾਰੀਖ ਤੋਂ ਇਹਨਾਂ ਨੂੰ ਦੇ ਰਹੇ ਹਾਂ, ਵਰਤ ਰਹੇ ਨੇ ਪਾਣੀ। ਹੁਣ ਅਚਾਨਕ ਮੰਗ ਆ ਗਈ 8500 ਕਿਊਸਿਕ ਦੀ, ਤੇ ਫਿਰ ਅਸੀਂ ਆਪਣੇ ਕਿਸਾਨੀ ਦਾ ਗਲਾ ਘੋਟ ਕੇ ਆਪਣੀ ਸਿੰਚਾਈ ਦੀ ਪਾਣੀ ਜਿਹੜਾ ਰੱਖਿਆ ਹੋਇਆ ਉਹ ਇਹਨਾਂ ਨੂੰ ਕਿਵੇਂ ਦੇ ਸਕਦੇ? ਅਸੀਂ ਜਿਹੜਾ ਸਾਡੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਦੀ ਸਰਕਾਰ ਕਿਸਾਨੀ ਦੇ ਨਾਲ ਸੀ, ਕਿਸਾਨੀ ਦੇ ਨਾਲ ਹੈ ਤੇ ਕਿਸਾਨੀ ਦੇ ਨਾਲ ਰਹੂਗੀ। ਤੇ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਰਕਾਰ ਬਣਦਿਆਂ ਕਿਹਾ ਸੀ ਕਿ ਅਸੀਂ ਨਹਿਰੀ ਪਾਣੀ ਆ ਜਿਹੜਾ ਟੇਲਾਂ ਤੱਕ ਪਹੁੰਚਾਵਾਂਗੇ, ਤੇ ਅਸੀਂ ਟੇਲਾਂ ਤੱਕ ਪਹੁੰਚਾਇਆ ਪਾਣੀ। ਅੱਜ ਪੰਜਾਬ ਦਾ ਹਰ ਕਿਸਾਨ ਇਹ ਮਹਿਸੂਸ ਕਰਦਾ ਹੈ ਕਿ ਜੋ ਕਿਹਾ ਸੀ ਉਹ ਕਰਕੇ ਦਿਖਾਇਆ। ਜਿੱਥੇ 50-50 ਸਾਲਾਂ ਤੋਂ ਪਾਣੀ ਨਹੀਂ ਪਹੁੰਚਿਆ ਸੀ, 38-38 ਸਾਲਾਂ ਤੋਂ ਪਾਣੀ ਨਹੀਂ ਪਹੁੰਚੇ ਸੀ, ਅਸੀਂ ਉੱਥੇ ਪਾਣੀ ਪਹੁੰਚਾਏ। ਅਸੀਂ 70 ਅਬੰਡਨ ਨਹਿਰਾਂ ਸੀ, ਉਹ ਸਹੀ ਕੀਤੀਆਂ। 16,000 ਦੇ ਕਰੀਬ ਖਾਲ ਬਣਾਏ, ਜਿਨ੍ਹਾਂ ਦੀ ਲੰਬਾਈ 6200 ਕਿਲੋਮੀਟਰ ਸੀ, ਤੇ ਅਸੀਂ ਸਾਰੀਆਂ ਨਹਿਰਾਂ ਪੱਕੀਆਂ ਕੀਤੀਆਂ, ਉਹਨਾਂ ਦੀ ਸਮਰੱਥਾ ਵਧਾਈ। ਜਿਹੜੀਆਂ ਨਹਿਰਾਂ ਕੋਈ ਪਾਣੀ ਪੂਰਾ ਨਹੀਂ ਲੈ ਪਾਉਂਦੇ ਸੀ, ਉਹਨਾਂ ਦੀ ਸਟਰੈਂਥਨਿੰਗ ਕੀਤੀ। ਸੋ ਅਸੀਂ ਪਿਛਲੇ 3 ਸਾਲਾਂ ਦੇ ਵਿੱਚ 4557 ਕਰੋੜ ਰੁਪਈਆ ਨਹਿਰੀ ਨੈਟਵਰਕ ਨੂੰ ਸਹੀ ਕਰਨ ਦੇ ਲਈ ਅਸੀਂ ਵਰਤਿਆ। ਇੱਕ ਬੂੰਦ ਵੀ ਪਾਣੀ ਦੀ, ਪੰਜਾਬ ਦੀ ਜਿਹੜੀ ਪਾਣੀ ਹੈ, ਉਹ ਅਸੀਂ ਨਹੀਂ ਜਾਣ ਦੇਵਾਂਗੇ। ਆਪਦੇ ਹੱਕਾਂ ਦੀ ਅਸੀਂ ਰਾਖੀ ਕਰਾਂਗੇ। ਸਾਡੇ ਮੁੱਖ ਮੰਤਰੀ ਜਾ ਕੇ ਨੰਗਲ ਡੈਮ ਤੇ ਖੜ੍ਹੇ ਕਿ ਅਸੀਂ ਆਪਣੇ ਪਾਣੀਆਂ ਦੀ ਰਾਖੀ ਕਰਾਂਗੇ, ਸੋ ਅਸੀਂ ਆਪਣੇ ਪਾਣੀਆਂ ਦੀ ਰਾਖੀ ਕਰ ਰਹੇ ਹਾਂ।